ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਦੇਖ ਕੇ ਦੁੱਖ ਹੋਇਆ ਕਿ ਸ਼ਾਇਦ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤੇ ਸਾਰੀ ਸਿੱਖ ਕੌਮ ਫਤਿਹਗੜ੍ਹ ਸਾਹਿਬ ਜਾ ਕੇ ਨਤਮਸਤਕ ਹੋ ਰਹੀ ਆ, ਤੇ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਸਨਮਾਨ ਦੇ ਵਿੱਚ, ਕਿਉਂਕਿ ਉਹਨੇ ਬੜੇ ਵੱਡੇ ਕੰਮ ਕੀਤੇ ਆ, ਉਹਦੇ ਸਨਮਾਨ 'ਚ ਇੱਕ ਮੁਕਤਸਰ ਸਾਹਿਬ ਵਿਖੇ ਇਕੱਤਰਤਾ ਰੱਖੀ ਗਈ। ਤੇ ਮੈਂ ਪੁੱਛਣਾ ਚਾਹਣਾ ਜਿਨ੍ਹਾਂ ਨੇ ਆਹ ਇਕੱਤਰਤਾ ਕੀਤੀ ਹੈ ਕਿ ਇਹੋ ਜਿਹੇ ਦਿਨਾਂ ਦੇ ਵਿੱਚ Giani Harpreet Singh ਦੀ ਆਹ ਇਕੱਤਰਤਾ ਬਣਦੀ ਸੀ? ਤੇ ਜੋ ਇਕੱਤਰਤਾ ਦੇ ਵਿੱਚ ਗੱਲਾਂ ਕਹੀਆਂ ਗਈਆਂ, ਕੀ ਆਹ ਗੱਲਾਂ ਸੋਭਦੀਆਂ? ਜਿੱਥੋਂ ਤੱਕ ਇਸ ਇਕੱਤਰਤਾ 'ਚ ਪਤਾ ਲੱਗਿਆ ਵੀ Giani Harpreet Singh ਨੂੰ ਸਨਮਾਨਿਤ ਕਰਨਾ ਸੀ ਤੇ ਸਾਰਾ ਪੱਬਾਂ ਭਾਰ ਜ਼ੋਰ ਲਾਇਆ, ਤੇ ਉਸ ਇਕੱਤਰਤਾ ਦੇ ਵਿੱਚ ਜੋ ਬੁਲਾਰੇ ਸੀ, ਜਿਨ੍ਹਾਂ ਦਾ ਕਿਰਦਾਰ ਅਸੀਂ ਬੜੀ ਚੰਗੀ ਤਰ੍ਹਾਂ ਜਾਣਦੇ ਹਾਂ, ਤੇ ਉਹਨਾਂ ਨੇ ਗੱਲਾਂ ਕੀਤੀਆਂ ਵੀਰ ਸਿੰਘ ਬਾਦਲ ਨੂੰ ਗੋਲੀ ਵੱਜ ਹੀ ਜਾਣੀ ਚਾਹੀਦੀ ਸੀ। ਪਹਿਲੋਂ ਤਾਂ ਇਹੋ ਜਿਹੇ ਇਨਸਾਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਜਿਹੜੇ ਆਹ ਗੱਲਾਂ ਕਰਦੇ ਆ, ਕਿਉਂਕਿ ਕੌਮ ਦਾ ਇੱਕ ਲੀਡਰ, ਤੇ ਲੀਡਰ ਇੱਕ ਰਾਤ 'ਚ ਪੈਦਾ ਨਹੀਂ ਹੁੰਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਵੀ ਕੌਮ ਦਾ ਲੀਡਰ ਬਣਨ ਪਿੱਛੇ 25-25, 30-30 ਵਰੇ ਲੱਗ ਜਾਂਦੇ ਆ, ਤੇ ਆ ਸੌਖਾ ਹੀ ਕਹਿ ਦੇਣਾ ਵੀ ਗੋਲੀ ਵੱਜ ਹੀ ਜਾਣੀ ਚਾਹੀਦੀ ਸੀ। ਤੇ ਆ ਉਹ ਲੋਕ ਆ ਜਿਹੜੇ ਆਹ ਗੱਲ ਕਰਦੇ ਆ, ਆ Giani Harpreet Singh ਦੇ ਨਾਲ ਦੇ ਆ। ਤੇ ਮੈਂ ਤਾਂ ਇੱਕ ਗੱਲ ਜ਼ਰੂਰ ਇਹਨਾਂ ਨੂੰ ਪੁੱਛਣਾ ਚਾਹਣਾ ਵੀ ਤੁਸੀਂ ਜੋ ਗੱਲਾਂ ਆ ਮੁਕਤਸਰ ਸਾਹਿਬ ਦੇ ਪਵਿੱਤਰ ਭਾਈ ਮਹਾਂ ਸਿੰਘ ਹਾਲ 'ਚ ਖੜ ਕੇ ਕੀਤੀਆਂ, ਕੀ ਆ ਗੱਲਾਂ ਤੁਹਾਨੂੰ ਚੰਗੀਆਂ ਲੱਗਦੀਆਂ? ਤੇ ਇਸ ਗੱਲ ਦੇ ਵਿੱਚ ਮੈਨੂੰ ਵੀ ਪਤਾ ਵੀ ਹਰਪ੍ਰੀਤ ਸਿੰਘ ਗਿਆਨੀ ਦੀਆਂ ਕਿੰਨੀ ਵਾਰੀ ਮੀਟਿੰਗਾਂ ਹੋਈਆਂ ਚੌੜੇ ਦੇ ਨਾਲ, ਉਹ ਵੀ ਅਸੀਂ ਤੁਹਾਨੂੰ ਦੱਸ ਦਾਂਗੇ। ਤੇ ਕਿਉਂਕਿ ਜੇ ਅੱਜ ਇਹੋ ਜਿਹੇ ਲੋਕ ਇਹੋ ਜਿਹੀਆਂ ਇਕੱਤਰਤਾ ਕਰਨਗੇ ਤੇ ਇਹੋ ਜਿਹੇ Giani Harpreet Singh ਵਰਗਿਆਂ ਨੂੰ ਦੇ ਹੱਕ 'ਚ ਸਨਮਾਨ ਸਮਾਰੋਹ ਰੱਖਣਗੇ, ਤੇ ਫਿਰ ਤਾਂ ਇਹ ਤੋਂ ਬਾਅਦ ਤਾਂ ਮੈਂ ਕਹਿੰਦਾ ਵੀ ਆਹ ਤਾਂ ਸਭ ਤੋਂ ਮਾੜੀ ਗੱਲ ਆ। ਸੋ ਇਸ ਕਰਕੇ ਮੇਰੀ ਬੇਨਤੀ ਹੈ ਇਹੋ ਜਿਹੇ ਇਨਸਾਨਾਂ ਨੂੰ, ਤੁਹਾਡਾ ਸਾਰਿਆਂ ਦਾ ਸਾਰਿਆਂ ਨੂੰ ਪਤਾ ਤੇ ਤੁਹਾਡੇ ਕਿਰਦਾਰਾਂ ਦਾ ਵੀ ਪਤਾ, ਜੋ ਤੁਸੀਂ ਕਰਦੇ ਹੋ ਉਹ ਵੀ ਸਾਰਾ ਪਤਾ। ਸੋ ਇਸ ਕਰਕੇ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿਣਾ ਵੀ ਇਹੋ ਜਿਹੀਆਂ ਇਕੱਤਰਤਾ ਦਾ ਕੋਈ ਫਾਇਦਾ ਨਹੀਂ। ਤੇ ਉਹ ਇਕੱਤਰਤਾ ਜਿੱਥੇ ਭਾਈ ਮਹਾਂ ਸਿੰਘ ਹਾਲ ਘੱਟੋ ਘੱਟ ਵੀ 3-4 ਹਜ਼ਾਰ ਦੀ ਸੰਗਤ ਦੇ ਬੈਠਣ ਦਾ ਇਕੱਠ ਕੀਤਾ ਜਾਂਦਾ, ਤੇ ਮੈਨੂੰ ਲੱਗਦਾ ਵੀ ਗਿਣਤੀ ਦੇ 50 ਜਾਣੇ ਨਹੀਂ ਹੋਏ ਅੱਜ ਉਸ ਇਕੱਤਰਤਾ ਦੇ ਵਿੱਚ। ਤੇ ਇੱਥੋਂ ਹੀ ਪਤਾ ਲੱਗ ਜਾਂਦਾ ਵੀ Giani Harpreet Singh ਦੀ ਕਿੰਨੀ ਇੱਕ ਹਰਮਨ ਪਿਆਰਤਾ। ਇੱਕ ਬੁਲਾਰਾ ਕਹਿ ਰਿਹਾ ਸੀਗਾ ਵੀ 17 ਸਾਲ ਗਿਆਨੀ ਜੀ ਨੇ, ਹਰਪ੍ਰੀਤ ਸਿੰਘ ਨੇ ਮੁਕਤਸਰ 'ਚ ਸੇਵਾ ਕੀਤੀ ਆ, ਤੇ ਮੈਨੂੰ ਲੱਗਦਾ 17 ਸਾਲ ਦੇ ਵਿੱਚ ਅੱਜ ਵੇਖ ਹੀ ਲਿਆ ਵੀ ਕਿੰਨਾ ਕੁ ਇਕੱਠ ਹੋਇਆ। ਜੇ 17 ਸਾਲ ਮੁਕਤਸਰ ਦੀ ਸੇਵਾ ਕੀਤੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਤੇ ਅੱਜ ਤਾਂ ਫਿਰ ਬਹੁਤ ਵੱਡਾ ਇਕੱਠ ਹੋਣਾ ਚਾਹੀਦਾ ਸੀ। ਸੋ ਇਸ ਕਰਕੇ ਮੇਰੀ ਤਾਂ ਸਾਰਿਆਂ ਨੂੰ, ਮੈਂ ਕਿਉਂਕਿ ਮੁਕਤਸਰ ਸਾਹਿਬ ਦਾ ਮੁੱਖ ਸੇਵਾਦਾਰ ਹਾਂ, ਮੈਂ ਤਾਂ ਇੱਕੋ ਬੇਨਤੀ ਕਰੂੰਗਾ ਵੀ ਇਹੋ ਜਿਹੀਆਂ ਚੀਜ਼ਾਂ ਆਪਦੇ ਹਲਕੇ, ਆਪਦੇ ਸ਼ਹਿਰ 'ਚ, ਸ੍ਰੀ ਮੁਕਤਸਰ ਸਾਹਿਬ 'ਚ ਨਾ ਕਰੋ ਤੇ ਨਾ ਹੀ ਆ ਭਾਵਨਾਵਾਂ ਭੜਕਾਓ, ਕਿਉਂਕਿ ਆ ਹਮੇਸ਼ਾ ਬਾਦਲ ਪਰਿਵਾਰ ਨੇ ਇੱਕ ਭਾਈਚਾਰਕ ਸਾਂਝ ਬਣਾ ਕੇ ਰੱਖੀ ਆ, ਇੱਕ ਕੌਮ ਦੀ ਅਗਵਾਈ ਕੀਤੀ ਆ, ਇੱਕ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕੀਤੀ ਆ ਤੇ ਹਮੇਸ਼ਾ ਹਿੰਦੂ ਸਿੱਖ ਭਾਈਚਾਰੇ ਦੇ ਹਮਾਇਤੀ ਰਹੇ ਆ। ਤੇ ਅੱਜ ਜੇ ਆ ਗੱਲਾਂ ਕਰਨਗੇ ਸਰਦਾਰ ਸੁਖਬੀਰ ਸਿੰਘ ਬਾਦਲ ਦੀਆਂ ਗੋਲੀਆਂ ਦੀ, ਤਾਂ ਫਿਰ ਯਾਰ ਇਹੋ ਜਿਹੀ ਗੱਲ ਨਹੀਂ ਹੁੰਦੀ। ਆ ਜਿਹੜੇ ਸਾਰੀ ਕੌਮ ਤੇ ਜੇ ਗੱਲ ਕਰਾਂ ਸ਼੍ਰੋਮਣੀ ਅਕਾਲੀ ਦਲ ਦਾ ਹਰ ਸਿਪਾਹੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਡਟ ਕੇ ਖੜਾ ਤੇ ਡਟ ਕੇ ਹੀ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।